ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈਂਦਾ। ਵੈਸੇ ਕੋਟਕਪੂਰੇ ਤੋਂ ਬਠਿੰਡਾ ਹਾਈਵੇ ਜਿਹੜਾ ਲੰਘਦਾ, ਜਿਹੜਾ ਵਾਇਆ ਬਾਜਾਖਾਨਾ ਹੋ ਕੇ ਜਾਂਦਾ, ਉਸ ਦੇ ਉੱਤੇ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੱਸੋ, ਹਾਈਵੇ ਦੇ ਬਿਲਕੁਲ ਉੱਪਰ ਹੀ ਇਹ ਘਰ ਹੈ ਤੇ ਬਾਈ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਗਾਵਾਂ ਰੂਟੀਨ 'ਚ ਹੁੰਦੀਆਂ। ਅੱਜ ਦੋ ਨਗ ਤੁਹਾਨੂੰ ਦਿਖਾਉਣੇ ਆ। ਪਹਿਲੇ ਨੰਬਰ ਤੇ ਗੱਭਣ ਗਾਂ, ਫੁੱਲ ਵਜਨ ਹੈ। ਇਹਦੇ ਨਾਲ ਗਰਮੀ ਦੀ ਰੁੱਤ 'ਚ ਚੰਗਾ ਦੁੱਧ ਚੋਣਾ ਚਾਹੁੰਦੇ ਹੋ, ਘੱਟ ਗਰਮੀ ਮਨਾਵੇ ਤਾਂ ਉਦਾਂ ਦੀ ਗਾਂ ਵੀ ਖੜੀ ਹੈ, ਥੋੜਾ ਕ੍ਰੋਸ ਅੰਗ ਹੈ। ਸੋ ਆਪਾਂ ਦੋਵਾਂ ਬਾਰੇ ਗੱਲਬਾਤ ਕਰ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ, ਆਪਦੀ ਇੱਛਾ ਨਾਲ ਖਰੀਦਦੇ ਹੋ, ਤਸੱਲੀ ਕਰਨ ਦਾ ਹੱਕ ਹੁੰਦਾ, ਆ ਕੇ ਕਰ ਲਿਆ ਕਰੋ। ਆਓ ਪਹਿਲੇ ਨੰਬਰ ਵਾਲੀ ਵੈੜ ਦੀ ਜਾਣਕਾਰੀ ਲਈਏ, ਫਿਰ ਇਹ ਤੁਹਾਨੂੰ ਤੋਰ ਕੇ ਵੀ ਨਾਲ ਦਿਖਾਵਾਂਗੇ। ਪਹਿਲਾਂ ਬਾਈ ਤੋਂ ਜਾਣਕਾਰੀ ਲਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਵੀਰ ਆਪਦਾ ਨਾਮ ਦੱਸੀ ਕੀ ਹੈ?
ਨਾਂ ਜਗਦੇਵ ਸਿੰਘ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ ਜਗਦੇਵ ਬਾਈ, ਆਈ ਜਾਂਦੇ ਆ ਰੂਟੀਨ 'ਚ ਪਸ਼ੂ?
ਹਾਂਜੀ ਹਾਂਜੀ ਬਾਈ, ਰੂਟੀਨ 'ਚ ਆਪਣੇ ਕੋਲ ਚਾਰ ਪੰਜ ਨਗ ਹੁੰਦੇ ਆ ਜੀ। ਹਰੇਕ ਪ੍ਰਕਾਰ ਦਾ ਆਪਣੇ ਕੋਲੇ ਮਾਲ ਹੁੰਦਾ ਬਾਈ ਜੀ।
ਠੀਕ ਹੈ। ਜਿਵੇਂ ਹੁਣ ਇੱਕ ਇਧਰ ਗਾਂ ਹਜੇ ਇਹ ਕੱਚੀ ਹੈ।
ਕੱਚੀ ਆ, ਜਿਵੇਂ ਆਪਣੇ ਕੋਲ ਸਾਹੀਵਾਲ ਵੈੜ ਵੀ ਹੋ ਗਈ, ਹਰੇਕ ਦੇ ਮਤਲਬ ਦਾ ਆਪਾਂ ਆਪਣੇ ਕੋਲ ਜਾਨਵਰ ਹੁੰਦਾ ਜੀ।
ਠੀਕ ਹੈ ਦੋਸਤੋ, ਮਗਰ ਸਾਹੀਵਾਲ ਖੜੀ ਹੈ, ਥੋੜਾ ਜਰਸੀ ਕ੍ਰਾਸ ਹੈ।
ਹਾਂਜੀ
ਜਿਹੜੀ ਹੁਣ ਵੈੜ ਆਪਾਂ ਪਹਿਲੇ ਨੰਬਰ ਤੇ ਤੇਰੇ ਨਾਲ ਹੀ ਖੜੀ ਹੈ ਇਸ ਹੱਥ ਦੇ, ਇਹਦੀ ਕੀ ਡਿਟੇਲ ਹੈ?
ਹਾਂਜੀ, ਆਹ ਤੀਜਾ ਸੂਆ ਸੂੰਦੀ ਆ ਵੈੜ ਜੀ।
ਹੂੰ,
ਆਪਣੇ ਬਾਹਲੇ ਖਾਸ ਮਿੱਤਰ ਦੀ ਬੰਦੇ ਤੋਂ ਆਈ ਆ ਜੀ। ਬੰਦੇ ਨਾਲ ਭਰਾਵਾਂ ਵਾਲਾ ਹੀ ਪਿਆਰ ਆ, ਬੰਦੇ ਨੇ ਬਾਹਰ ਜਾਣਾ ਸੀਗਾ ਜੀ, ਬੰਦੇ ਨੇ ਆਪ ਨੂੰ ਗਾਂ ਦਿੱਤੀ ਉਸ ਬੰਦੇ ਨੇ।
ਠੀਕ ਹੈ। ਅੱਛਾ ਠੀਕ ਹੈ। ਕਿੰਨੇ ਕੁ ਦਿਨ ਲਊ ਸੂਣ ਚ ਇਹ?
ਹਾਂਜੀ, ਇਹਦੇ ਪਏ ਆ ਜੀ ਦਸ ਦਿਨ ਜੀ।
ਰੇਟ ਅੱਜ ਦਾ ਕੀ ਰੱਖੋਗੇ ਤਾਂ ਤੁਸੀਂ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਖੋਲੀ ਇਹਨੂੰ ਬਈ। ਦੋਸਤੋ, ਰੇਟ ਅੱਜ ਦਾ ਇੱਕ ਲੱਖ ਤੇ ਦਸ ਹਜ਼ਾਰ। ਇੱਕ ਗੱਲ ਹੋਰ ਐਡ ਕਰ ਦਿੰਦਾ ਵੀ ਇਹ ਭਰਾ ਘਰਾਂ ਦੇ ਵਿੱਚੋਂ ਫਾਰਮਰ ਵੀਰਾਂ ਤੋਂ ਪਸ਼ੂ ਲਿਆਉਂਦਾ, ਵਪਾਰੀ ਭਰਾ ਤੋਂ ਅੱਗੇ ਪਸ਼ੂ ਲੈ ਜਾਂਦੇ ਆ। ਮਤਲਬ ਰੇਟ ਜਿਹੜਾ ਉਹ ਹੋਰ ਵੱਧ ਜਾਂਦੇ ਉਦੋਂ ਅੱਗੇ ਜਾ ਕੇ, ਪਰ ਅੱਜ ਤੁਹਾਨੂੰ ਇੱਥੇ ਖੜੀ ਹੈ ਗਾਂ ਇੱਕ ਲੱਖ ਤੇ ਦਸ ਹਜ਼ਾਰ ਡਿਮਾਂਡ ਦੇ ਵਿੱਚ ਮਿਲੂਗੀ। ਮੈਨੂੰ ਨਹੀਂ ਪਤਾ ਵੀਡੀਓ ਦੇ ਮਾਧਿਅਮ ਨਾਲ ਹਵਾਨਾ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਹੋਣਾ, ਪਰ ਜਦੋਂ ਤੁਸੀਂ ਆ ਕੇ ਦੇਖੋਗੇ ਚੰਗਾ ਹਵਾਨਾ ਭਰਿਆ, ਅਗਾੜੀ ਸੋਹਣੀ ਹੈ, ਨਰੋਈ ਹੈ, ਸੰਭੀ ਹੋਈ ਵੈੜ ਹੈ। ਤੀਜਾ ਸੂਆ ਬਾਈ ਦੱਸਦਾ ਇਹਨੇ ਸੂਣਾ, ਢਾਂਚਾ ਇਹਦਾ ਹੁਣ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਇਧਰੋਂ ਹੁਣ ਮੁੜਦੀ ਹੈ ਤਾਂ ਬੈਕ ਸਾਈਡ ਤੋਂ ਸੂਰਜ ਹੈ। ਹੁਣ ਤੁਸੀਂ ਹਵਾਨਾ ਫੇਰ ਦੇਖੋ। ਇੱਕ ਲੱਖ ਤੇ ਦਸ ਹਜ਼ਾਰ ਰੇਟ, ਪਰ ਇਹ ਫਿਕਸ ਨਹੀਂਗਾ। ਜਦੋਂ ਤੁਸੀਂ ਗੱਲਬਾਤ ਕਰਦੇ ਹੋ, ਜਿੱਥੇ ਜੇ ਇਸ ਵੀਰ ਨੂੰ ਮੁਨਾਫਾ ਲੱਗਾ ਤੇ ਤੁਹਾਡੇ ਨਾਲ ਸੌਦਾ ਹੋ ਜਾਣਾ। ਪਰ ਇਹ ਵੀ ਹੈ ਵੀ ਤੁਸੀਂ ਪਸ਼ੂ ਪਹਿਲਾਂ ਕੋਲ ਆ ਕੇ ਦੇਖੋ, ਕਿਉਂਕਿ ਪਸ਼ੂ ਪਸੰਦ ਹੋਵੇ, ਕੋਲ ਆਏ ਹੋਈਏ ਤੇ ਫਿਰ ਕੋਈ ਹਜ਼ਾਰ ਪੰਦਰਾਂ ਸੌ ਨਾਲ ਪਸ਼ੂ ਮਹਿੰਗਾ ਨਹੀਂ ਹੁੰਦਾ। ਜੇ ਨਾ ਪਸੰਦ ਹੋਵੇ, ਤੁਸੀਂ ਖਰੀਦ ਲੈਂਦੇ ਹੋ ਤਾਂ ਉਹ ਮਹਿੰਗਾ ਹੀ ਮਹਿੰਗਾ। ਸੋ ਜ਼ਰੂਰੀ ਆ ਵੀ ਕੋਲ ਖੜ੍ਹ ਕੇ ਹੀ ਦੇਖਿਆ ਕਰੋ। ਹਵਾਨਾ ਫੇਰ ਦੇਖੋ ਕਰਮ ਵਾਲੀ ਦਾ, ਇਦਾਂ ਦਾ ਰੁੱਖ ਹੈ। ਗਰਮੀ ਇਹ ਵੀ ਘੱਟ ਮਨਾਊਗੀ, ਬਹੁਤਾ ਗਰਮੀ ਮਨਾਉਣ ਵਾਲਾ ਜਾਨਵਰ ਨਹੀਂ ਦਿਸਦਾ। ਬਾਕੀ ਤਸੱਲੀ ਕਰ ਲਿਓ। ਇਹ ਤੋਂ ਬਾਅਦ ਚ ਇੱਕ ਸੂਈ ਸਵਾਈ ਗਾਂ। ਬਾਈ ਕਿੰਨੇ ਦਿਨ ਹੋ ਗਏ ਜਗਦੇਵ ਇਹਨੂੰ ਸੂਈ ਨੂੰ?
ਇਹਨੂੰ ਬਾਈ ਤੀਜਾ ਦਿਨ ਆ ਸੂਈ ਨੂੰ।
ਹੂੰ,
ਆਪਣੇ ਪਿੰਡ ਦੀ ਵੈੜ ਆ ਵੱਡੇ ਬਾਈ, ਕਹਿਣ ਦੀ ਗੱਲ ਨਹੀਂ ਗੀ।
ਠੀਕ ਹੈ।
ਹਾਂਜੀ, ਇਸ ਟਾਈਮ ਬਾਈ ਪੰਦਰਾਂ ਕਿੱਲੋ ਮੈਂ ਕੰਡੇ ਤੋਲ ਦਾਂਗੇ ਆਪਾਂ।
ਕਿੰਨਾ ਦੁੱਧ ਹੁਣ ਹੋਊਗਾ ਤੀਜੇ ਦਿਨ? ਬੱਚਾ ਕੀ ਦਿੱਤਾ ਇਹਨੇ?
ਮਗਰ ਇਹਦੇ ਵੱਛੀ ਆ ਜੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਅੱਸੀ ਹਜ਼ਾਰ ਰੁਪਈਆ ਜੀ।
ਤੋਰ ਦੇ ਬਈ। ਦੋਸਤੋ, ਪੰਦਰਾਂ ਕਿਲੋ ਬਾਈ ਕਹਿੰਦਾ ਕੰਡੇ ਤੋਲ ਕੇ ਦੇ ਦੂੰਗਾ।
ਦਿਨ ਤੀਜਾ ਕੀ ਹੈ। ਦੁੱਧ ਖੈਰ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ, ਇੱਥੇ ਜਿਹੜਾ ਹਾਜ਼ਰ ਹੈ ਉਹ ਚੋ ਕੇ ਲੈ ਲਓ। ਕ੍ਰੋਸ ਇਹ ਜਰਸੀ ਦੇ ਨਾਲ ਹੈ, ਇਹਦਾ ਸਟਰਕਚਰ ਬਹੁਤਾ ਜਰਸੀ ਵਾਲਾ ਹੀ ਲੱਗਦਾ ਹੈ। ਮੈਂ ਵੀਡੀਓ ਬਣਾ ਰਿਹਾ ਡੇਢ ਵਜੇ ਦੇ ਆਸ-ਪਾਸ। ਪੀ ਲੈਂਦੇ ਪਾਣੀ ਬਾਈ, ਕੋਈ ਗੱਲ ਨਹੀਂ ਜੇ ਪੀਂਦੀ ਹੈ ਤਾਂ। ਸੋ ਡੇਢ ਵਜੇ ਵੀਡੀਓ ਬਣ ਰਹੀ ਹੈ, ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰਿਓ। ਗਰਮੀ ਵੱਧ ਰਹੀ ਹੈ, ਪਸ਼ੂ ਪਾਣੀ ਉਨਾ ਹੀ ਵੱਧ ਪੀਣਗੇ, ਜਿੰਨਾ ਪਾਣੀ ਵੱਧ ਪੀਣਗੇ ਉਨਾ ਹੀ ਦੁੱਧ ਇਹਨਾਂ ਨੇ ਪੈਦਾ ਕਰਨਾ। ਥਣ ਹੱਥੀਂ ਚੁਆਈ ਵਾਲੇ ਆ, ਬਾਕੀ ਸੂਈ ਸਵਾਈ ਆ ਤਾਂ ਦੁੱਧ ਭਾਵੇਂ ਦੋ ਟਾਈਮ ਚੋ ਲਿਓ, ਤੁਸੀਂ ਹਿੰਮਤ ਕਰਨੀ ਹੈ ਇਸ ਪੱਖ ਤੋਂ। ਵੱਛੀ ਇਹਦੇ ਨਾਲ ਹੈ। ਸੋ ਫੇਰ ਇਹਦਾ ਢਾਂਚਾ ਦੇਖ ਲਓ ਤੁਸੀਂ। ਇਹਦਾ ਰੇਟ ਅੱਸੀ ਹਜ਼ਾਰ ਬਾਈ ਨੇ ਰੱਖਿਆ। ਮੁੱਲ ਦੋਨਾਂ ਗਾਵਾਂ ਦੇ ਦੱਸਦੇ ਆ ਦੋਸਤੋ, ਇੱਕ ਲੱਖ ਤੇ ਨੱਬੇ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ। ਕੁਛ ਮਾਨਤਾਨ ਹੋ ਜਾਊਗਾ ਜੇ ਦੋਨੇ ਇਕੱਠੀਆਂ ਖਰੀਦਦੇ ਹੋ, ਤੇ ਇਹ ਵੀ ਆ ਵੀ ਤੁਹਾਡੇ ਕੋਲ ਗਰਮੀ ਦੀ ਰੁੱਤ 'ਚ ਦੁੱਧ ਚੰਗਾ ਹੋ ਜਾਊਗਾ ਡੇਅਰੀ ਤੇ ਪਾਉਣ ਨੂੰ, ਘਰੇ ਪੀਣ ਨੂੰ। ਸੋ ਇਹ ਵੱਛੀ ਇਹਦੇ ਨਾਲ, ਵੱਛੀ ਵੀ ਇਹਦੇ ਵਾਂਗੂ ਹੀ ਹੈ। ਖੈਰ ਹੋ ਸਕਦਾ ਜਰਸੀ 'ਚ ਵੱਛੀ ਇਹਦੂ ਕੁਛ ਜ਼ਿਆਦਾ ਜਰਸੀ ਟੱਚ ਨਿਕਲੇ, ਬਾਕੀ ਤਸੱਲੀ ਕਰਨ ਦਾ ਹੱਕ ਆ, ਤਾਂ ਕਿ ਤੁਸੀਂ ਦੇਖ ਲਿਓ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।